ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹ ਦੀ ਸਾਂਝ ਪਾਉਣਾ ਜੀ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਕਿਹੜਾ ਦੌਰ ਆ, ਕੀ ਸਿਸਟਮ ਹੋਇਆ ਪਿਆ ਤੇ ਕੀ ਹੋ ਰਿਹਾ ਸਾਡੇ ਲੋਕਾਂ ਨਾਲ, ਸਾਡੇ ਨਾਲ। ਸਰਕਾਰਾਂ ਤਾਂ ਜਿਹੜਾ ਜਿਹੜਾ ਕੰਮ ਕਰ ਰਹੀਆਂ ਨੇ ਉਹ ਉਹਨਾਂ ਨੇ ਕਰੀ ਜਾਣਾ ਹੈ ਹਨਾ, ਤੇ ਪੁਲਿਸ ਵੀ ਜਿਹੜਾ ਕੰਮ ਕਰ ਰਹੀ ਆ ਉਹ ਕਰੀ ਜਾ ਰਹੀ ਆ। ਬਾਈ ਉਹਨਾਂ ਦੀ ਜੌਬ ਆ, ਸਾਰਾ ਕੁਝ ਉਹ ਸਿਸਟਮ ਚੱਲ ਰਿਹਾ ਆ। ਪਰ ਮੈਨੂੰ ਇੱਕ ਸਮਝ ਨਹੀਂ ਆਉਂਦੀ ਪਈ ਵੀ ਆਪਣੇ ਬੰਦੇ ਲੱਤਾਂ ਖਿੱਚਣੋਂ ਹਟਦੇ ਕਿਉਂ ਨਹੀਂ। ਇਹੀ ਕੁਝ ਦੀਪ ਬਾਈ ਨਾਲ ਹੁੰਦਾ ਸੀ, ਅਸੀਂ ਉਦੋਂ ਉਹਦੇ ਨਾਲ ਖੜੇ ਸੀ ਤਕੜੇ ਹੋ ਕੇ। ਉਹ ਟਾਈਮ ਸਾਡੇ ਤੇ ਘੁੰਮ ਘੁਮਾ ਕੇ ਹੰਢਾਣਾ ਅੱਜ ਸਾਨੂੰ ਪੈ ਰਿਹਾ। ਮਤਲਬ ਕਹਿਣ ਦਾ ਮੈਂ ਗੱਲ ਸਾਫ਼ ਕਰ ਦੇਣੀ ਚਾਹੁੰਦਾ ਵੀ ਆਪਣੇ ਬੰਦੇ ਲੱਤਾਂ ਖਿੱਚ ਰਹੇ ਨੇ, ਕਦੇ WhatsApp ਤੇ ਮੈਸੇਜ, ਕਦੇ ਫੇਸਬੁੱਕਾਂ ਤੇ ਪੋਸਟਾਂ ਪਾ ਕੇ ਧਮਕੀਆਂ, ਤੂੰ ਆਈ ਸਾਨੂੰ ਪੰਦਰਾਂ ਨੂੰ ਆਈ ਉੱਥੇ ਅਸੀਂ ਤੈਨੂੰ ਟੱਕਰਾਂਗੇ। ਤੁਹਾਨੂੰ ਪਤਾ ਹੀ ਮੈਂ ਇੱਥੇ ਪੋਸਟ ਪਾਈ ਸੀ ਫੇਸਬੁੱਕ ਤੇ ਹਨਾ, ਤੂੰ ਆਈ ਤੈਨੂੰ ਉੱਥੇ ਟੱਕਰਾਂਗੇ। ਮੈਨੂੰ ਜਾਣੇ ਬੁਲਾ ਵੀ ਉਹ ਕਿਹੜੀ ਪੰਦਰਾਂ ਨੂੰ ਕਹਿ ਰਿਹਾ। ਮੈਂ ਤਾਂ ਕਦੇ ਉੱਥੇ ਗਿਆ ਹੀ ਨਹੀਂ, ਤੁਹਾਨੂੰ ਵੀ ਪਤਾ ਆ ਜਿਹੜੀ ਉਹ ਜੋ ਵੀ ਉਹ ਜਥੇਬੰਦੀ ਉਹਨਾਂ ਦੀ ਲੱਗ ਆ, ਮੈਂ ਉੱਧਰ ਕਦੇ ਗਿਆ ਹੀ ਨਹੀਂ। ਅੱਛਾ, ਤੇ ਮੈਂ ਕਦੇ ਅੰਮ੍ਰਿਤਪਾਲ ਬਾਰੇ ਜਿਹੜੇ ਵਿਚਾਰੇ ਉਹ ਡਿਬਰੂਗੜ੍ਹ ਬੈਠੇ ਆ ਹਨਾ ਸਾਰੇ ਹੀ ਬੰਦੇ, ਮੈਂ ਉਹਨਾਂ ਬਾਰੇ ਕਦੇ ਮਾੜਾ ਬੋਲਿਆ? ਮੇਰੇ ਮੂੰਹੋਂ ਕਦੇ ਸੁਣਿਆ ਵੀ ਮੈਂ ਮਾੜਾ ਬੋਲਿਆ? ਦੋ ਕੋੜੀ ਦੇ ਬੰਦੇ ਉੱਠ ਕੇ ਮੈਨੂੰ ਇਹ ਧਮਕੀਆਂ ਦੇ ਰਹੇ ਨੇ ਵੀ ਮੈਂ ਸਾਨੂੰ ਉੱਥੇ ਟੱਕਰ, ਕਿਤੇ ਟੱਕਰ ਸਾਨੂੰ। ਮੇਰੀ ਨਾ ਇਹ ਆਦਤ ਨਹੀਂ ਆ, ਧੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਨੇ, ਮੇਰਾ ਲਾਈਵ ਸੁਣਦੀਆਂ ਨੇ, ਮੇਰਾ ਮੇਰੀ ਉਹ ਆਦਤ ਨਹੀਂ ਆ ਵੀ ਮੈਂ ਗੰਦੀਆਂ ਗਾਲਾਂ ਕੱਢਾਂ। ਮੈਂ ਕੱਢਣ ਨੂੰ ਕੱਢ ਸਕਦਾ ਆ, ਜ਼ਬਾਨ ਮੈਨੂੰ ਵੀ ਗਿੱਠ ਜਿੱਡੀ ਲੰਬੀ ਲੱਗੀ ਆ। ਪਰ ਤੁਸੀਂ ਇਹ ਸ਼ਰਮ ਕਰੋ, ਆ ਇੱਕ ਨੇ ਪੋਸਟ ਪਾਈ ਆ ਵੀ ਸਾਲਿਆ ਤੂੰ ਉੱਥੇ ਆਈ, ਤੂੰ ਤੈਨੂੰ ਟੱਕਰਾਂਗੇ। ਓਏ ਰਜਾਈਆਂ 'ਚ ਬਹਿ ਕੇ ਕਮੈਂਟ ਪਾਉਂਦੇ ਹੋ, ਮੇਰੇ ਖਿਲਾਫ ਪੋਸਟਾਂ ਪਾਉਂਦੇ ਹੋ, ਟੱਕਰੋ ਫਿਰ ਜਾਂ ਤਾਂ ਮਿਲੋ। ਮੈਂ ਕਹਿੰਦਾ ਮੇਰੇ ਮੂੰਹੋਂ ਕੁਝ ਹੋਰ ਨਿਕਲਣ ਲੱਗਿਆ ਸੀ ਹੁਣ। ਟੱਕਰੋ ਜਿੱਥੇ ਟੱਕਰਨਾ, ਅੱਕੇ ਤਾਂ ਬੈਠੇ ਆ ਅਸੀਂ ਵੀ। ਸਰਕਾਰਾਂ ਦੇ ਖਿਲਾਫ ਛੱਡੋ, ਉਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਦੇ ਆ, ਪੁਲਿਸ ਨੂੰ ਇੱਕ ਸਾਈਡ ਤੇ ਕਰ ਦਿਓ, ਤੁਸੀਂ ਟੱਕਰੇ ਲਓ ਪਹਿਲਾਂ, ਜਿਹੜਾ ਕੱਟਾ ਕੱਟੀ ਕੱਢਣਾ ਕੱਢੇ ਲਓ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਖੜਨਾ ਖੜੋ ਯਾਰ, ਨਹੀਂ ਖੜਨਾ ਨਾ ਖੜੋ। ਤੁਸੀਂ ਯਾਰ ਗੰਦੀਆਂ ਗਾਲਾਂ ਕੱਢਦੇ ਹੋ ਯਾਰ, ਹੈਂ? ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਵੀ ਅਸੀਂ ਤੁਹਾਨੂੰ ਐਂ ਕਰਦੇ ਐਂ ਕਰਦੇ। ਕਰੇ ਲੋ ਫਿਰ, ਆ ਜਾਓ। ਮੈਂ ਇਹ ਵੀ ਕਹਿਣਾ ਆ, ਤੂੰ ਜਿਹੜਾ ਵੀ ਆ ਓਏ ਮੇਰੀ ਗੱਲ ਸੁਣ ਇੱਕ ਧਿਆਨ ਦੇ ਨਾਲ, ਮੈਂ ਇਕੱਲਾ ਆਉਂਗਾ, ਮੈਨੂੰ ਇੱਕ ਪਿਓ ਦਾ ਨਾ ਕਹੀਂ, ਜੱਟ ਦਾ ਪੁੱਤ ਨਾ ਕਹੀਂ। ਮੇਰੇ ਕੋਲ ਜੋ ਮਰਜ਼ੀ ਹੋਵੇ ਉਹ ਸਮਾਂ ਦੱਸੂਗਾ ਮੈਂ ਕੀ ਕਰੂੰਗਾ ਜਾਂ ਕਿਹੜਾ ਭਾਣਾ ਵਰਤਾਊਂਗਾ। ਤੁਸੀਂ ਦਸ ਜਾਣੇ ਆ ਜਾਓ, ਦਸ ਜਾਣੇ। ਜਿਹੜੀਆਂ ਤੁਹਾਡੀਆਂ ਟੀਮਾਂ ਬਣੀਆਂ ਨਾ, ਜੋ ਵੀ ਤੁਸੀਂ ਕਰ ਰਹੇ ਹੋ, ਮੇਰਾ ਕਸੂਰ ਕੀ ਆ ਓਏ? ਮੈਂ ਉੱਥੇ ਭਾਨੇ ਸਿੱਧੂ ਤੇ ਉੱਥੇ ਚਲੇ ਗਿਆ, ਕੀ ਕਰਤਾ ਮੈਂ? ਐਡਾ ਕਿਹੜਾ ਗੁਨਾਹ ਕਰਤਾ?
ਉਹਨਾਂ ਲੋਕਾਂ ਦੇ ਉੱਥੇ ਸਟੇਜ, ਤੁਹਾਨੂੰ ਵੀ ਪਤਾ ਕਿਸਾਨ ਜਥੇਬੰਦੀ ਨਾਲ ਕਿੰਨਾ ਕੋਈ ਰੋਸ ਸੀਗਾ ਦੀਪ ਬਾਈ ਦਾ, ਉਹ ਫਿਰ ਵੀ ਕਹਿੰਦਾ ਸੀ ਉਹ ਮੈਂ ਖੜਿਆ ਫਿਰ ਵੀ ਤੁਹਾਡੀ ਖਾਤਰ। ਮੈਂ ਉੱਥੇ ਗਿਆ ਤੇ ਮੇਰਾ ਮੇਰਾ ਯਾਰ ਮੇਰਾ ਕਸੂਰ ਕੀ ਹੈ? ਮੈਂ ਉਹਨਾਂ ਦੀ ਸਟੇਜ ਤੇ ਖੜ ਕੇ ਹੀ ਗੱਲਾਂ, ਮੈਂ ਕਿਹਾ ਹਜ਼ਾਰਾਂ ਬਖਰੇਵੇਂ ਸੀਗੇ ਤੁਹਾਡੇ ਨਾਲ। ਮੈਂ ਉਹਨੂੰ ਨਹੀਂ, ਮੈਂ ਲੱਖੇ ਬਾਈ ਨੂੰ ਵੀ ਇਹ ਗੱਲ ਕਹੀ ਹਨਾ, ਉਹ ਸਾਹਮਣੇ ਮੇਰੇ ਬੈਠੇ ਸੀਗੇ, ਮੈਂ ਉਂਗਲ ਕਰਕੇ ਵੀ ਕਹੀ, ਮੈਂ ਕਿਹਾ ਸੀਗੇ ਸੀ ਪਰ ਅੱਜ ਦੀ ਰੇਟ ਦੇ ਵਿੱਚ ਇੱਥੋਂ ਨਹੀਂ ਚੱਲ ਰਿਹਾ, ਇੱਥੋਂ ਚੱਲ ਰਿਹਾ। ਤੁਸੀਂ ਯਾਰ ਇੰਨੇ ਬੇਕਰਕ ਲੋਕ ਹੋ, ਤੁਹਾਨੂੰ ਪਤਾ ਕਿਵੇਂ ਟਾਈਮ ਲੰਘ ਰਿਹਾ, ਕਿਵੇਂ ਕਿੱਦਾਂ ਲੋਕੇਸ਼ਨਾਂ ਭੇਜਦੇ ਆ ਪੁਲਿਸ ਨੂੰ ਹਨਾ ਵੀ ਅਸੀਂ ਇੱਥੇ ਆ ਜੀ, ਅਸੀਂ ਤੁਹਾਡੇ ਟੱਚ 'ਚ ਆ ਹਨਾ, ਤੇ ਜਾ ਵੀ ਰਹੇ ਆ ਨਾ ਮਰਨ ਮਰਦਿਆਂ ਦੇ ਵਿੱਚ ਨਾ ਜਿਉਂਦਿਆਂ ਦੇ ਵਿੱਚ। ਤੁਸੀਂ ਇਹੋ ਜਿਹੀਆਂ ਟੰਗਾਂ ਖਿੱਚਦੇ ਹੋ ਨਾ, ਮੇਰੀ ਇੱਕ ਗੱਲ ਯਾਦ ਰੱਖਿਓ, ਮਰ ਕੇ ਇੱਕ ਦਿਨ ਸਾਰਿਆਂ ਨੇ ਉੱਤੇ ਜਾਣਾ, ਪਰ ਤੁਸੀਂ ਜਿਹੜਾ ਜੀਣਾ ਹਰਾਮ ਕੀਤਾ ਹੋਇਆ ਨਾ, ਤੁਹਾਨੂੰ ਉੱਪਰ ਜਾ ਕੇ ਨਾ ਤੁਹਾਡੇ ਕੋਲ ਜਵਾਬ ਨਹੀਂ ਦਿੱਤਾ ਜਾਣਾ। ਮੇਰੀ ਗੱਲ ਯਾਦ ਰੱਖ ਲਿਓ। ਮੈਂ ਸਭ ਨੂੰ ਨਹੀਂ ਕਹਿ ਰਿਹਾ, ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਜਿਹੜੇ ਖਿਲਾਫ ਚੱਲ ਰਹੇ ਆ। ਤੁਸੀਂ ਸਾਥ ਦੇਣ ਜੋਗੇ ਨਹੀਂ ਹੈਗੇ। ਤੁਸੀਂ ਦੀਪ ਬਾਈ ਨੂੰ ਇੰਨਾ ਭੰਡਿਆ ਤੁਸੀਂ, ਮੈਂ ਤੁਹਾਨੂੰ ਦੱਸਾਂ, ਜਦੋਂ ਬੰਦੇ ਨੂੰ ਚੌਵੀ ਘੰਟੇ ਗਾਲਾਂ ਦਈ ਜਾਣੀਆਂ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਬੰਦਾ ਆਪਣੀਆਂ ਵੀ ਨਿੱਜੀ ਪ੍ਰੋਬਲਮ ਦੇ ਵਿੱਚ ਫਸਿਆ ਹੁੰਦਾ ਨਾ, ਸਵੇਰ ਤੋਂ ਲੈ ਕੇ ਜਦੋਂ ਜਿਹੜੇ ਬੰਦੇ ਨੂੰ ਸ਼ਾਮ ਤੱਕ ਗਾਲਾਂ ਦਈ ਜਾਣੀਆਂ ਬਾਈ, ਉਹ ਇੱਕ ਦਿਨ ਮਰਦਾ ਹੀ ਹੁੰਦਾ ਆ। ਤੁਸੀਂ ਉਹ ਤੁਸੀਂ ਇੱਕ ਨਹੀਂ ਦੀਪ ਬਾਈ ਨੂੰ ਲੱਖਾਂ ਹਜ਼ਾਰਾਂ ਗਾਲਾਂ ਕੱਢੀਆਂ ਕੱਢੀਆਂ, ਉਹ ਵਿਚਾਰੇ ਦਾ ਕੀ ਹੋਇਆ ਫਿਰ? ਥੋੜਾ ਜਿਹਾ ਪੀਰੀਅਡ ਰਹਿ ਗਿਆ ਸੀ, ਉਹ ਰਹਿ ਗਿਆ ਕੀ ਬਣਾ ਦਿੱਤਾ, ਉਹ ਵਿਚਾਰਾ ਸੰਸਾਰ ਤੋਂ ਚਲੇ ਗਿਆ ਹਨਾ। ਬਾਈ ਮੈਂ ਇਹ ਗੱਲ ਮੇਰੇ ਮਨ 'ਚ ਭੁਲੇਖਾ ਹੀ ਸੀਗਾ, ਪਰ ਤੁਸੀਂ ਖੜਨ ਜੋਗੇ ਨਹੀਂ ਹੈਗੇ ਯਾਰ। ਤੁਸੀਂ ਆਪਣੀ ਔਕਾਤ ਦਿਖਾਤੀ। ਤੂੰ ਜਿੱਥੇ ਟੱਕਰਨਾ ਮੈਨੂੰ, ਤੂੰ ਜਿਹੜਾ ਵੀ ਹੈਗਾ ਆ, ਨਾ ਮੈਂ ਤੇਰਾ ਨਾਂ ਲੈਣਾ ਤੇ ਨਾ ਤੇਰੇ ਖਿਲਾਫ ਕੋਈ ਤੇਰੇ ਘਰਦਿਆਂ ਨੂੰ ਜਾਂ ਤੈਨੂੰ ਗਾਲਾਂ ਕੱਢਣੀਆਂ। ਤੂੰ ਟੱਕਰ ਯਾਰ, ਮੈਦਾਨ ਦੇ ਵਿੱਚ ਆ, ਤੈਨੂੰ ਦੱਸਦੇ ਆ ਪਤਾ, ਠੀਕ ਆ? ਮੋਨੇ ਘੋਨੇ ਨਾ ਸਮਝੀ, ਤੈਨੂੰ ਇੱਕ ਗੱਲ ਦੱਸਤੀ, ਗੁੱਸਾ ਬਹੁਤ ਆ ਮਨ ਦੇ ਵਿੱਚ, ਸਾਰਿਆਂ ਨੂੰ ਇੱਕ ਸਾਈਡ ਤੇ ਕਰਤਾ। ਤੂੰ ਜਿੱਥੇ ਆਉਣਾ ਆ, ਮੈਂ ਕੋਈ ਕਿਸੇ ਬੰਦੇ ਨੂੰ ਨੀ ਕਿਹਾ ਹੁਣ ਤੱਕ ਵੀ ਮੇਰੇ ਨਾਲ ਚੱਲਿਓ, ਮੈਂ ਕੱਲਾ ਆਉਂਗਾ ਕੱਲਾ। ਤੂੰ ਕਿਤੇ ਮਨ 'ਚ ਵਹਿਮ ਪਾਲੀ ਫਿਰਦਾ ਹੋਊਗਾ। ਬਾਕੀ ਪਿਆਰ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ, ਵਿੱਚ ਦਗੜ ਦੱਲੇ ਹੁੰਦੇ ਵੀ ਆ ਇਦਾਂ ਦੇ ਲੋਕ, ਕਹਿੰਦੇ ਵੀ ਬਾਈ ਪਰਵਾਹ ਨਾ ਕਰਿਆ ਕਰ, ਪਰ ਬਾਈ ਬੰਦਾ ਕਦੇ ਨਾ ਕਦੇ ਮਨ ਭਰੇ ਜਾਂਦਾ ਆ ਇਹਨਾਂ ਲੋਕਾਂ ਤੋਂ, ਆਪਣੇ ਹੀ ਬੰਦੇ ਟੰਗਾ ਖਿੱਚ ਰਹੇ ਆ। ਬਾਕੀ ਬਾਈ ਸਾਰਾ ਕੁਝ ਠੀਕ ਆ, ਫਤਿਹ ਦੀ ਸਾਂਝ ਪਾਉਣਾ ਤੁਹਾਡੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਤਿਹ ਦੀ ਸਾਂਝ ਪਾਉਣਾ ਜੀ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਕਿਹੜਾ ਦੌਰ ਆ, ਕੀ ਸਿਸਟਮ ਹੋਇਆ ਪਿਆ ਤੇ ਕੀ ਹੋ ਰਿਹਾ ਸਾਡੇ ਲੋਕਾਂ ਨਾਲ, ਸਾਡੇ ਨਾਲ।
ਸਰਕਾਰਾਂ ਤਾਂ ਜਿਹੜਾ ਜਿਹੜਾ ਕੰਮ ਕਰ ਰਹੀਆਂ ਨੇ ਉਹ ਉਹਨਾਂ ਨੇ ਕਰੀ ਜਾਣਾ ਹੈ ਹਨਾ, ਤੇ ਪੁਲਿਸ ਵੀ ਜਿਹੜਾ ਕੰਮ ਕਰ ਰਹੀ ਆ ਉਹ ਕਰੀ ਜਾ ਰਹੀ ਆ। ਬਾਈ ਉਹਨਾਂ ਦੀ ਜੌਬ ਆ, ਸਾਰਾ ਕੁਝ ਉਹ ਸਿਸਟਮ ਚੱਲ ਰਿਹਾ ਆ। ਪਰ ਮੈਨੂੰ ਇੱਕ ਸਮਝ ਨਹੀਂ ਆਉਂਦੀ ਪਈ ਵੀ ਆਪਣੇ ਬੰਦੇ ਲੱਤਾਂ ਖਿੱਚਣੋਂ ਹਟਦੇ ਕਿਉਂ ਨਹੀਂ। ਇਹੀ ਕੁਝ ਦੀਪ ਬਾਈ ਨਾਲ ਹੁੰਦਾ ਸੀ, ਅਸੀਂ ਉਦੋਂ ਉਹਦੇ ਨਾਲ ਖੜੇ ਸੀ ਤਕੜੇ ਹੋ ਕੇ। ਉਹ ਟਾਈਮ ਸਾਡੇ ਤੇ ਘੁੰਮ ਘੁਮਾ ਕੇ ਹੰਢਾਣਾ ਅੱਜ ਸਾਨੂੰ ਪੈ ਰਿਹਾ। ਮਤਲਬ ਕਹਿਣ ਦਾ ਮੈਂ ਗੱਲ ਸਾਫ਼ ਕਰ ਦੇਣੀ ਚਾਹੁੰਦਾ ਵੀ ਆਪਣੇ ਬੰਦੇ ਲੱਤਾਂ ਖਿੱਚ ਰਹੇ ਨੇ, ਕਦੇ WhatsApp ਤੇ ਮੈਸੇਜ, ਕਦੇ ਫੇਸਬੁੱਕਾਂ ਤੇ ਪੋਸਟਾਂ ਪਾ ਕੇ ਧਮਕੀਆਂ, ਤੂੰ ਆਈ ਸਾਨੂੰ ਪੰਦਰਾਂ ਨੂੰ ਆਈ ਉੱਥੇ ਅਸੀਂ ਤੈਨੂੰ ਟੱਕਰਾਂਗੇ। ਤੁਹਾਨੂੰ ਪਤਾ ਹੀ ਮੈਂ ਇੱਥੇ ਪੋਸਟ ਪਾਈ ਸੀ ਫੇਸਬੁੱਕ ਤੇ ਹਨਾ, ਤੂੰ ਆਈ ਤੈਨੂੰ ਉੱਥੇ ਟੱਕਰਾਂਗੇ। ਮੈਨੂੰ ਜਾਣੇ ਬੁਲਾ ਵੀ ਉਹ ਕਿਹੜੀ ਪੰਦਰਾਂ ਨੂੰ ਕਹਿ ਰਿਹਾ। ਮੈਂ ਤਾਂ ਕਦੇ ਉੱਥੇ ਗਿਆ ਹੀ ਨਹੀਂ, ਤੁਹਾਨੂੰ ਵੀ ਪਤਾ ਆ ਜਿਹੜੀ ਉਹ ਜੋ ਵੀ ਉਹ ਜਥੇਬੰਦੀ ਉਹਨਾਂ ਦੀ ਲੱਗ ਆ, ਮੈਂ ਉੱਧਰ ਕਦੇ ਗਿਆ ਹੀ ਨਹੀਂ। ਅੱਛਾ, ਤੇ ਮੈਂ ਕਦੇ ਅੰਮ੍ਰਿਤਪਾਲ ਬਾਰੇ ਜਿਹੜੇ ਵਿਚਾਰੇ ਉਹ ਡਿਬਰੂਗੜ੍ਹ ਬੈਠੇ ਆ ਹਨਾ ਸਾਰੇ ਹੀ ਬੰਦੇ, ਮੈਂ ਉਹਨਾਂ ਬਾਰੇ ਕਦੇ ਮਾੜਾ ਬੋਲਿਆ? ਮੇਰੇ ਮੂੰਹੋਂ ਕਦੇ ਸੁਣਿਆ ਵੀ ਮੈਂ ਮਾੜਾ ਬੋਲਿਆ? ਦੋ ਕੌੜੀ ਦੇ ਬੰਦੇ ਉੱਠ ਕੇ ਮੈਨੂੰ ਇਹ ਧਮਕੀਆਂ ਦੇ ਰਹੇ ਨੇ ਵੀ ਮੈਂ ਸਾਨੂੰ ਉੱਥੇ ਟੱਕਰ, ਕਿਤੇ ਟੱਕਰ ਸਾਨੂੰ। ਮੇਰੀ ਨਾ ਇਹ ਆਦਤ ਨਹੀਂ ਆ, ਧੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਨੇ, ਮੇਰਾ ਲਾਈਵ ਸੁਣਦੀਆਂ ਨੇ, ਮੇਰਾ ਮੇਰੀ ਉਹ ਆਦਤ ਨਹੀਂ ਆ ਵੀ ਮੈਂ ਗੰਦੀਆਂ ਗਾਲਾਂ ਕੱਢਾਂ। ਮੈਂ ਕੱਢਣ ਨੂੰ ਕੱਢ ਸਕਦਾ ਆ, ਜ਼ਬਾਨ ਮੈਨੂੰ ਵੀ ਗਿੱਠ ਜਿੱਡੀ ਲੰਬੀ ਲੱਗੀ ਆ। ਪਰ ਤੁਸੀਂ ਇਹ ਸ਼ਰਮ ਕਰੋ, ਆਹ ਇੱਕ ਨੇ ਪੋਸਟ ਪਾਈ ਆ ਵੀ ਸਾਲਿਆ ਤੂੰ ਉੱਥੇ ਆਈ, ਤੂੰ ਤੈਨੂੰ ਟੱਕਰਾਂਗੇ। ਉਹ ਯਾਰ ਰਜਾਈਆਂ 'ਚ ਬਹਿ ਕੇ ਕਮੈਂਟ ਪਾਉਂਦੇ ਹੋ, ਮੇਰੇ ਖਿਲਾਫ ਪੋਸਟਾਂ ਪਾਉਂਦੇ ਹੋ, ਟੱਕਰੋ ਫਿਰ ਜਾਂ ਤਾਂ ਮਿਲੋ। ਮੈਂ ਕਹਿੰਦਾ ਮੇਰੇ ਮੂੰਹੋਂ ਕੁਝ ਹੋਰ ਨਿਕਲਣ ਲੱਗਿਆ ਸੀ ਹੁਣ, ਟੱਕਰੋ ਜਿੱਥੇ ਟੱਕਰਨਾ, ਅੱਕੇ ਤਾਂ ਬੈਠੇ ਆ ਅਸੀਂ ਵੀ। ਸਰਕਾਰਾਂ ਦੇ ਖਿਲਾਫ ਛੱਡੋ, ਉਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਦੇ ਆ, ਪੁਲਿਸ ਨੂੰ ਇੱਕ ਸਾਈਡ ਤੇ ਕਰ ਦਿਓ, ਤੁਸੀਂ ਟੱਕਰੇ ਲਓ ਪਹਿਲਾਂ, ਜਿਹੜਾ ਕੱਟਾ ਕੱਟੀ ਕੱਢਣਾ ਕੱਢੇ ਲਓ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਖੜਨਾ ਖੜੋ ਯਾਰ, ਨਹੀਂ ਖੜਨਾ ਨਾ ਖੜੋ। ਤੁਸੀਂ ਯਾਰ ਗੰਦੀਆਂ ਗਾਲਾਂ ਕੱਢਦੇ ਹੋ ਯਾਰ, ਹੈਂ? ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਵੀ ਅਸੀਂ ਤੁਹਾਨੂੰ ਐਂ ਕਰਦੇ ਐਂ ਕਰਦੇ। ਕਰੇ ਲੋ ਫਿਰ, ਆ ਜਾਓ। ਮੈਂ ਇਹ ਵੀ ਕਹਿਣਾ ਆ, ਤੂੰ ਜਿਹੜਾ ਵੀ ਆ ਓਏ, ਮੇਰੀ ਗੱਲ ਸੁਣ ਇੱਕ ਧਿਆਨ ਦੇ ਨਾਲ, ਮੈਂ ਇਕੱਲਾ ਆਉਂਗਾ, ਮੈਨੂੰ ਇੱਕ ਪਿਓ ਦਾ ਨਾ ਕਹੀਂ, ਜੱਟ ਦਾ ਪੁੱਤ ਨਾ ਕਹੀਂ। ਮੇਰੇ ਕੋਲ ਜੋ ਮਰਜ਼ੀ ਹੋਵੇ ਉਹ ਸਮਾਂ ਦੱਸੂਗਾ ਮੈਂ ਕੀ ਕਰੂੰਗਾ ਜਾਂ ਕਿਹੜਾ ਭਾਣਾ ਵਰਤਾਊਂਗਾ। ਤੁਸੀਂ ਦਸ ਜਾਣੇ ਆ ਜਾਓ, ਦਸ ਜਾਣੇ। ਜਿਹੜੀਆਂ ਤੁਹਾਡੀਆਂ ਟੀਮਾਂ ਬਣੀਆਂ ਨਾ, ਜੋ ਵੀ ਤੁਸੀਂ ਕਰ ਰਹੇ ਹੋ, ਮੇਰਾ ਕਸੂਰ ਕੀ ਆ ਓਏ? ਮੈਂ ਉੱਥੇ ਭਾਨੇ ਸਿੱਧੂ ਤੇ ਉੱਥੇ ਚਲੇ ਗਿਆ, ਕੀ ਕਰਤਾ ਮੈਂ? ਐਡਾ ਕਿਹੜਾ ਗੁਨਾਹ ਕਰਤਾ? ਉਹਨਾਂ ਲੋਕਾਂ ਦੇ ਉੱਥੇ ਸਟੇਜ, ਤੁਹਾਨੂੰ ਵੀ ਪਤਾ ਕਿਸਾਨ ਜਥੇਬੰਦੀ ਨਾਲ ਕਿੰਨਾ ਕੋਈ ਰੋਸ ਸੀਗਾ ਦੀਪ ਬਾਈ ਦਾ, ਉਹ ਫਿਰ ਵੀ ਕਹਿੰਦਾ ਸੀ ਉਹ ਮੈਂ ਖੜਿਆ ਫਿਰ ਵੀ ਤੁਹਾਡੀ ਖਾਤਰ।
ਮੈਂ ਉੱਥੇ ਗਿਆ ਤੇ ਮੇਰਾ ਮੇਰਾ ਯਾਰ ਮੇਰਾ ਕਸੂਰ ਕੀ ਹੈ? ਮੈਂ ਉਹਨਾਂ ਦੀ ਸਟੇਜ ਤੇ ਖੜ ਕੇ ਹੀ ਗੱਲਾਂ, ਮੈਂ ਕਿਹਾ ਹਜ਼ਾਰਾਂ ਬਖਰੇਵੇਂ ਸੀਗੇ ਤੁਹਾਡੇ ਨਾਲ। ਮੈਂ ਉਹਨੂੰ ਨਹੀਂ, ਮੈਂ ਲੱਖੇ ਬਾਈ ਨੂੰ ਵੀ ਇਹ ਗੱਲ ਕਹੀ ਹਨਾ, ਉਹ ਸਾਹਮਣੇ ਮੇਰੇ ਬੈਠੇ ਸੀਗੇ, ਮੈਂ ਉਂਗਲ ਕਰਕੇ ਵੀ ਕਹੀ, ਮੈਂ ਕਿਹਾ ਸੀਗੇ ਸੀ, ਪਰ ਅੱਜ ਦੀ ਰੇਟ ਦੇ ਵਿੱਚ ਇੱਥੋਂ ਨਹੀਂ ਚੱਲ ਰਿਹਾ, ਇੱਥੋਂ ਚੱਲ ਰਿਹਾ। ਤੁਸੀਂ ਯਾਰ ਇੰਨੇ ਬੇਕਰਕ ਲੋਕ ਹੋ, ਤੁਹਾਨੂੰ ਪਤਾ ਕਿਵੇਂ ਟਾਈਮ ਲੰਘ ਰਿਹਾ, ਕਿਵੇਂ ਕਿੱਦਾਂ ਲੋਕੇਸ਼ਨਾਂ ਭੇਜਦੇ ਆ ਪੁਲਿਸ ਨੂੰ ਹਨਾ ਵੀ ਅਸੀਂ ਇੱਥੇ ਆ ਜੀ, ਅਸੀਂ ਤੁਹਾਡੇ ਟੱਚ 'ਚ ਆ ਹਨਾ, ਤੇ ਜਾ ਵੀ ਰਹੇ ਆ ਨਾ ਮਰਨ ਮਰਦਿਆਂ ਦੇ ਵਿੱਚ ਨਾ ਜਿਉਂਦਿਆਂ ਦੇ ਵਿੱਚ। ਤੁਸੀਂ ਇਹੋ ਜਿਹੀਆਂ ਟੰਗਾਂ ਖਿੱਚਦੇ ਹੋ ਨਾ, ਮੇਰੀ ਇੱਕ ਗੱਲ ਯਾਦ ਰੱਖਿਓ, ਮਰ ਕੇ ਇੱਕ ਦਿਨ ਸਾਰਿਆਂ ਨੇ ਉੱਤੇ ਜਾਣਾ, ਪਰ ਤੁਸੀਂ ਜਿਹੜਾ ਜੀਣਾ ਹਰਾਮ ਕੀਤਾ ਹੋਇਆ ਨਾ, ਤੁਹਾਨੂੰ ਉੱਪਰ ਜਾ ਕੇ ਨਾ ਤੁਹਾਡੇ ਕੋਲ ਜਵਾਬ ਨਹੀਂ ਦਿੱਤਾ ਜਾਣਾ। ਮੇਰੀ ਗੱਲ ਯਾਦ ਰੱਖ ਲਿਓ। ਮੈਂ ਸਭ ਨੂੰ ਨਹੀਂ ਕਹਿ ਰਿਹਾ, ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਜਿਹੜੇ ਖਿਲਾਫ ਚੱਲ ਰਹੇ ਆ। ਤੁਸੀਂ ਸਾਥ ਦੇਣ ਜੋਗੇ ਨਹੀਂ ਹੈਗੇ। ਤੁਸੀਂ ਦੀਪ ਬਾਈ ਨੂੰ ਇੰਨਾ ਭੰਡਿਆ ਤੁਸੀਂ, ਮੈਂ ਤੁਹਾਨੂੰ ਦੱਸਾਂ, ਜਦੋਂ ਬੰਦੇ ਨੂੰ ਚੌਵੀ ਘੰਟੇ ਗਾਲਾਂ ਦਈ ਜਾਣੀਆਂ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਬੰਦਾ ਆਪਣੀਆਂ ਵੀ ਨਿੱਜੀ ਪ੍ਰੋਬਲਮ ਦੇ ਵਿੱਚ ਫਸਿਆ ਹੁੰਦਾ ਨਾ, ਸਵੇਰ ਤੋਂ ਲੈ ਕੇ ਜਦੋਂ ਜਿਹੜੇ ਬੰਦੇ ਨੂੰ ਸ਼ਾਮ ਤੱਕ ਗਾਲਾਂ ਦਈ ਜਾਣੀਆਂ, ਬਾਈ ਉਹ ਇੱਕ ਦਿਨ ਮਰਦਾ ਹੀ ਹੁੰਦਾ ਆ। ਤੁਸੀਂ ਉਹ ਤੁਸੀਂ ਇੱਕ ਨਹੀਂ ਦੀਪ ਬਾਈ ਨੂੰ ਲੱਖਾਂ ਹਜ਼ਾਰਾਂ ਗਾਲਾਂ ਕੱਢੀਆਂ ਕੱਢੀਆਂ, ਉਹ ਵਿਚਾਰੇ ਦਾ ਕੀ ਹੋਇਆ ਫਿਰ? ਥੋੜਾ ਜਿਹਾ ਪੀਰੀਅਡ ਰਹਿ ਗਿਆ ਸੀ, ਉਹ ਰਹਿ ਗਿਆ ਕੀ ਬਣਾ ਦਿੱਤਾ, ਉਹ ਵਿਚਾਰਾ ਸੰਸਾਰ ਤੋਂ ਚਲੇ ਗਿਆ ਹਨਾ। ਬਾਈ ਮੈਂ ਇਹ ਗੱਲ ਮੇਰੇ ਮਨ 'ਚ ਭੁਲੇਖਾ ਹੀ ਸੀਗਾ, ਪਰ ਤੁਸੀਂ ਖੜਨ ਜੋਗੇ ਨਹੀਂ ਹੈਗੇ ਯਾਰ। ਤੁਸੀਂ ਆਪਣੀ ਔਕਾਤ ਦਿਖਾਤੀ। ਤੂੰ ਜਿੱਥੇ ਟੱਕਰਨਾ ਮੈਨੂੰ, ਤੂੰ ਜਿਹੜਾ ਵੀ ਹੈਗਾ ਆ, ਨਾ ਮੈਂ ਤੇਰਾ ਨਾਂ ਲੈਣਾ ਤੇ ਨਾ ਤੇਰੇ ਖਿਲਾਫ ਕੋਈ ਤੇਰੇ ਘਰਦਿਆਂ ਨੂੰ ਜਾਂ ਤੈਨੂੰ ਗਾਲਾਂ ਕੱਢਣੀਆਂ। ਤੂੰ ਟੱਕਰ ਯਾਰ, ਮੈਦਾਨ ਦੇ ਵਿੱਚ ਆ, ਤੈਨੂੰ ਦੱਸਦੇ ਆ ਪਤਾ, ਠੀਕ ਆ? ਮੋਨੇ ਘੋਨੇ ਨਾ ਸਮਝੀ, ਤੈਨੂੰ ਇੱਕ ਗੱਲ ਦੱਸਤੀ, ਗੁੱਸਾ ਬਹੁਤ ਆ ਮਨ ਦੇ ਵਿੱਚ, ਸਾਰਿਆਂ ਨੂੰ ਇੱਕ ਸਾਈਡ ਤੇ ਕਰਤਾ। ਤੂੰ ਜਿੱਥੇ ਆਉਣਾ ਆ, ਮੈਂ ਕੋਈ ਕਿਸੇ ਬੰਦੇ ਨੂੰ ਨੀ ਕਿਹਾ ਹੁਣ ਤੱਕ ਵੀ ਮੇਰੇ ਨਾਲ ਚੱਲਿਓ, ਮੈਂ ਕੱਲਾ ਆਉਂਗਾ ਕੱਲਾ। ਤੂੰ ਕਿਤੇ ਮਨ 'ਚ ਵਹਿਮ ਪਾਲੀ ਫਿਰਦਾ ਹੋਊਗਾ। ਬਾਕੀ ਪਿਆਰ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ, ਵਿੱਚ ਦਗੜ ਦੱਲੇ ਹੁੰਦੇ ਵੀ ਆ ਇਦਾਂ ਦੇ ਲੋਕ, ਕਹਿੰਦੇ ਵੀ ਬਾਈ ਪਰਵਾਹ ਨਾ ਕਰਿਆ ਕਰ, ਪਰ ਬਾਈ ਬੰਦਾ ਕਦੇ ਨਾ ਕਦੇ ਮਨ ਭਰੇ ਜਾਂਦਾ ਆ ਇਹਨਾਂ ਲੋਕਾਂ ਤੋਂ, ਆਪਣੇ ਹੀ ਬੰਦੇ ਟੰਗਾ ਖਿੱਚ ਰਹੇ ਆ। ਬਾਕੀ ਬਾਈ ਸਾਰਾ ਕੁਝ ਠੀਕ ਆ, ਫਤਿਹ ਦੀ ਸਾਂਝ ਪਾਉਣਾ ਤੁਹਾਡੇ ਨਾਲ।